ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਅਸੀਂ ਪਹੁੰਚੇ ਹਾਂ ਢਿੱਲੋਂ ਕਲੋਨੀ। ਅੱਜ ਅਸੀਂ ਇੱਧਰ ਆਏ ਹਾਂ ਮਾਤਾ ਮਹਿੰਦਰ ਕੌਰ ਜੀ, ਜਿਨ੍ਹਾਂ ਪਰ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਸਮੂਹ ਪਰਿਵਾਰ ਨੂੰ ਸੋਹਣੇ ਮਕਾਨ ਬਖਸ਼ੇ ਨੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦੇ ਹਾਂ। ਮਾਤਾ ਮਹਿੰਦਰ ਕੌਰ ਜੀ ਤੇ ਤਿਨਾਂ ਦੇ ਸਾਰੇ ਪਰਿਵਾਰ ਵੱਲੋਂ ਸੁਖਮਨੀ ਸਾਹਿਬ ਜੀ ਦੇ ਪਾਠ ਤੇ ਨਾਲ ਹੀ ਸਤਿਗੁਰਾਂ ਦੀ ਆਨੰਦਮਈ ਬਾਣੀ ਦਾ ਕੀਰਤਨ। ਸੋ ਹਾਜ਼ਰੀਆਂ ਭਰਨ ਲਈ ਮਾਤਾ ਮਹਿੰਦਰ ਕੌਰ ਜੀ ਤੇ ਸਰਦਾਰ ਕੀਮਤ ਸਿੰਘ ਪਤਵਾਲ, ਜਿਨ੍ਹਾਂ ਵੱਲੋਂ ਇਹ ਪ੍ਰੋਗਰਾਮ ਬੁੱਕ ਹੋਇਆ ਸੀਗਾ, ਉਹਨਾਂ ਦੇ ਭਤੀਜੇ, ਉਹਨਾਂ ਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਇਹ ਸੋਹਣੇ ਮਕਾਨ ਬਖਸ਼ੇ ਹਨ। ਸੋ ਇੱਥੇ ਹਾਜ਼ਰੀਆਂ ਭਰਨ ਲਈ ਪਹੁੰਚੇ ਹਾਂ। ਆਓ ਸਾਰੇ ਅੱਜ ਇੱਧਰ ਦਰਸ਼ਨ ਕਰਦੇ ਹਾਂ ਜੀ।
ਨਿਰਗੁਣ ਆਪ ਸਰਬ ਹੋਈ, ਕਲਾ ਧਾਰ ਸਗਲੀ ਹੋਈ, ਆਪਣੇ ਤਰਤ ਪ੍ਰਭ ਆਪਨਾਏ। ਆਪਣੀ ਕੀਮਤ ਆਪੇ ਪਾਏ, ਹਰ ਬਿਨ ਦੂਜਾ ਨਾਹੀ ਕੋਇ। ਸੁਖ ਨਿਰੰਤਰ ਕੋ ਸੋਇ ਓਤ ਪੋਤ। ਰਵਿਆ ਰੂਪ ਰੰਗ ਭਏ ਪ੍ਰਗਾਸ ਹਰ ਕੇ ਸੰਗ। ਜਸ ਆਪਣੀ ਭਾਈ ਅਨੇਕ ਵਾਰ, ਨਾਨਕ ਬਲਿਹਾਰੀ ਸ਼ਲੋਕ। ਆਤਮਾ ਪਾਵਨ ਭਜਨ ਵਿੱਚ ਸਿਮਰ ਸਦਾ ਸੁਖ ਪਾਵੋ। ਭਉ ਬਿਨਸੈ ਪੂਰਨ ਹੋਏ ਆਸ, ਭਗਤ ਪਾਏ ਆਤਮ ਪ੍ਰਗਾਸ। ਏਤਾ ਕਰ ਜਾਇ ਬਸੈ ਅਬਿਨਾਸੀ, ਕਹੋ ਨਾਨਕ ਕਾਟੀ ਜਮ ਫਾਸੀ। ਤਤ ਵਿਚਾਰ ਕੈ ਜਨ ਸਾਚਾ, ਜਨਮ ਮਰੈ ਸੋ ਕਾਚੂ ਕਾਚਾ। ਆਵਾਗਮਨ ਮਿਟੈ ਪ੍ਰਭ ਸੇਵਾ, ਤਿਆਗ ਸ਼ਰਨ ਗੁਰਦੇਵ। ਇਹੋ ਰਤਨ ਜਨਮ ਕਾ ਹੋਏ ਉਧਾਰ। ਹਰ ਹਰ ਸਿਮਰ ਪ੍ਰਾਨ ਆਧਾਰ, ਅਨੇਕ ਭਾਵਨਾ ਛੁਟਨ ਹਰ ਸਿਮਰ ਸਾਤ ਵੇਦ ਵਿਚਾਰੇ। ਹੇ ਹਰ ਕੀ ਭਗਤ ਕਰੋ ਮਨ ਲਾਏ, ਮਨ ਬਾਛਤ ਨਾਨਕ ਫਲ ਪਾਏ। ਸੰਗ ਨਾ ਚਾਲਤ ਤੇਰੇ ਧਨਾ, ਤੂੰ ਕਿਆ ਲਪਟਾਵੇ ਮੂਰਖ ਮਨਾ। ਸੁਤ ਮੀਤ ਕੁਟੁੰਬ ਅਰ ਬੰਤਾ, ਇਨ ਤੇ ਕੋ ਤੁਮ ਕੌਣ ਸੁਨਾਤਾ। ਰਾਜ ਰੰਗ ਮਾਇਆ ਵਿਸਤਾਰ, ਇਨ ਤੇ ਕੋ ਕੌਣ ਛੁਟਕਾਰ। ਅਸ ਤੀਰਥ ਸਾਵਰੀ ਝੂਠਾ ਡੰਮ ਝੂਠ ਪਸਾਰੇ। ਜਿਨ ਦੀਏ ਤਿਸ ਬੁਝੇ ਨਾ ਬਿਗਾਨਾ, ਨਾਮ ਵਿਚਾਰ ਨਾਨਕ ਪਛਤਾਨਾ। ਗੁਰ ਕੀ ਮਤ ਤੁਲੇ ਜਾਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਹਰ ਕੀ ਭਗਤ ਕਰੋ ਮਨ ਮੀਤਾ, ਨਿਰਮਲ ਹੋਇ ਤੁਮਾਰੋ ਚੀਤਾ। ਚਰਨ ਕਮਲ ਰਾਖੋ ਮਨ ਮਾਹਿ, ਜਨਮ ਜਨਮ ਕੇ ਕਿਲਬਿਖ ਜਾਏ। ਆਪ ਜਪੋ ਅਵਰਾ ਨਾਮ ਜਪਾਵੋ, ਸੁਨਤ ਕਹਿਤ ਰਹਿਤ ਗਤ ਪਾਵੋ। ਤਾ ਕੋ ਤਿਸ ਹਰ ਕੋ ਨਾਮ, ਸਹਿ ਸੁਭਾਇ ਨਾਨਕ ਗੁਣ ਗਾਵ। ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਹੋਏ ਅਚਿੰਤ ਵਸੈ ਸੁਖ ਨਾਲ, ਸਾਸ ਗਿਰਾਸ ਹਰਿ ਨਾਮ ਸਮਾਲ। ਛਾਡ ਸਿਆਣਪ ਸਗਲੀ ਮਨਾ, ਸਾਚਨ ਕੋ ਵਸੈ ਧਨਾ। ਹਰ ਪੂੰਜੀ ਸੱਚ ਕਰੋ ਵਿਵਹਾਰ, ਈਹਾ ਸੁਖ ਦਰਗਹਿ ਜੈਕਾਰ। ਸਰਬ ਨਿਰੰਤਰ ਏਕੋ ਦੇਖ, ਕਹੋ ਨਾਨਕ ਜਾ ਕੈ ਮਸਤਕ ਲੇਖ। ਏਕੋ ਜਪ ਏਕੋ ਸਲਾਹੇ, ਏਕ ਸਿਮਰ ਏਕੋ ਮਨ ਆਏ। ਏਕਨ ਕੇ ਗੁਣ ਗਾਵ ਅਨੰਤ, ਮਨ ਤਨ ਜਾਪ ਏਕ ਭਗਵੰਤ। ਏਕੋ ਏਕ ਏਕ ਹਰਿ ਆਪ, ਪੂਰਨ ਪੂਰਨ ਰਹਿਓ ਪ੍ਰਭ ਵਿਆਪ ਅਨੇਕ ਵਿਸਤਾਰੇ ਤੇ ਭਾਏ। ਏਕ ਅਰਾਧ ਪ੍ਰਾਚਤ ਗਏ ਮਨ ਤਨ ਅੰਤਰ ਏਕ ਪ੍ਰਭਤਾ ਗੁਰ ਪ੍ਰਸਾਦ ਨਾਨਕ ਏਕ ਜਾਤਾ। ਅਲੋਕ ਬਿਰਤ ਬ੍ਰਤ ਪ੍ਰਭ ਪ੍ਰਿਯਤ ਸ਼ਰਨਾਇ ਨਾਨਕ ਕੀ ਪਰੇ ਸ਼ਰਨ ਤਿਆਗ ਅੰਤਰ ਪ੍ਰਗਾਨ ਵਿਰਾਗ।
ਆਪਣਾ ਹੀ ਹੈ। ਡਾਇਰੈਕਟ ਆਇਓ, ਵਧੀਆ।
ਵਡ ਭਾਗੀ ਦੇਖਿਆ ਸੋਇ ਨਾਨਕ ਨਾਮ ਤੇ ਸੁਖੋਇ। ਸੇਵਕ ਮੰਦਰ ਪੁਰੀ ਪਾਈ ਸਤਿਗੁਰ ਤੇ ਹਮ ਮਤ ਲਈ। ਜਾਨ ਕਉ ਪ੍ਰਭ ਹੋਇਓ ਦਿਆਲ ਸੇਵਕ ਮਨ ਦਾਨ ਆਪਨ ਕਾਮ ਮੁਖ ਪਿਆ। ਜਨਮ ਮਰਨ ਦੁਖ ਬ੍ਰਹਮ ਗਿਆ ਚੁਪਨੀ ਸਦਾ ਸਪੁਰੀ ਰਬਿਆ ਸਤਸੰਗ ਪੁਰੀ। ਜੈਸ ਕਾ ਸਾਥ ਨ ਲਿਆ ਮਿਲਾਏ। ਨਾਨਕ ਭਗਤੀ ਗੁਰ ਪ੍ਰਸਾਦ ਕੋ ਰਖੈ। ਜੋ ਕਿਆ ਵਿਸਰੈ ਦੇ ਵਿੱਚ ਕਾਢੈ ਜਨਮ ਜਨਮ ਕਾ ਟੂਟਾ ਗੰਢੈ। ਗੁਰ ਪੂਰੇ ਤਤੇ ਬੁਝਾਇਆ ਪਰਮਾਤਮਾ ਨਾਨਕ ਜਨ ਧਿਆਇਆ। ਸਤਿ ਮਿੱਤਰੋ ਕਾਮ ਆਮ ਤਿਆਗ ਜਪੋ ਨਾਮ ਸਿਮਰ।
ਹਰ ਜੀਉ ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ। ਹਰ ਜੀਉ ਕਿਰਪਾ ਕਰੋ। ਗੁਰ ਮੇਲੋ, ਗੁਰ ਮੇਲੋ, ਗੁਰ ਮੇਲੋ, ਗੁਰ ਮੇਲੋ, ਗੁਰ ਮੇਲੋ, ਗੁਰ ਮੇਲੋ। ਹਰ ਜੀਉ ਕਿਰਪਾ ਕਰੋ।
ਨਹੀਂ ਨਹੀਂ, ਤੁਸੀਂ ਬੇਨਤੀ ਹੈ ਜੀ, ਇੱਕ ਪ੍ਰਸ਼ਾਦਾ ਚੱਕ ਕੇ ਜਾਓ, ਲੰਗਰ ਪ੍ਰਸ਼ਾਦਾ ਚੱਕ ਕੇ ਜਾਓ।
ਚਲੋ ਦੇਖ ਲੈਂਦੇ, ਕੋਈ ਨਹੀਂ।
ਹਾਂਜੀ, ਬੈਠ ਵੀ।
ਚਲੋ। ਸਤਨਾਮ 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 ਜੀ।
ਰੂਪਲ, ਤੂੰ ਜਾ।
ਵਾਹਿਗੁਰੂ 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 ਜੀ। ਜਪੋ ਸਤਨਾਮ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਉਣ ਤੋਂ ਉਪਰੰਤ, ਕੀਰਤਨ ਦੀ ਹਾਜ਼ਰੀ ਤੋਂ ਉਪਰੰਤ ਸਤਿਗੁਰਾਂ ਦੇ ਪਾਵਨ ਸਰੂਪ ਨਿੱਜ ਸਥਾਨਾਂ ਲਈ ਰਵਾਨਾ ਹੋ ਗਏ। ਅਸੀਂ ਵੀ ਗੁਰਦੁਆਰੇ ਜਾਣ ਲਈ ਤਿਆਰੀ ਕਰ ਲਈ ਸੀ, ਕਿਉਂਕਿ ਗੁਰਦੁਆਰੇ ਜੋ ਹੈ ਚੁਪਹਿਰਾ ਸਾਹਿਬ ਚੱਲ ਰਿਹਾ। ਅੱਜ 24 ਤਰੀਕ ਹੈ ਤੇ 24 ਤਰੀਕ ਨੂੰ ਚੁਪਹਿਰਾ ਸਾਹਿਬ ਸੀ ਗੁਰਦੁਆਰੇ, ਤੇ ਜੋ ਅਗਲਾ ਚੁਪਹਿਰਾ ਹੈ ਉਹ 31 ਤਰੀਕ ਦਾ ਹੈ, 31 ਜਨਵਰੀ 2026 ਦਾ ਸ਼ਨੀਵਾਰ ਦਾ। ਤੋ ਪਰ ਪਰਿਵਾਰ ਵੱਲੋਂ ਹੋ ਗਿਆ ਹੁਕਮ ਕਿ ਭਾਈ ਲੰਗਰ ਪ੍ਰਸ਼ਾਦਾ ਜ਼ਰੂਰ ਛਕ ਕੇ ਜਾਣਾ ਹੈ। ਸੋ ਹੁਣ ਲੰਗਰ ਪ੍ਰਸ਼ਾਦਾ ਛਕਣ ਲਈ ਬੈਠੇ ਹਾਂ ਜੀ, ਤੇ ਲੰਗਰ ਪ੍ਰਸ਼ਾਦਾ ਛਕ ਕੇ ਗੁਰਦੁਆਰੇ ਚੁਪਹਿਰਾ ਸਾਹਿਬ ਦੀ ਸਮਾਪਤੀ ਹੈ, ਫਿਰ ਉੱਥੇ ਵੀ ਜਾ ਕੇ ਹਾਜ਼ਰੀ ਭਰਨੀ ਹੈ ਤੇ ਨਾਲ ਹੀ ਚੁਪਹਿਰਾ ਸਾਹਿਬ ਦੀ ਅਰਦਾਸ ਬੇਨਤੀ ਵੀ ਕਰਨੀ ਹੈ। ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀ ਖੁਸ਼ੀ ਅੰਦਰ ਚੁਪਹਿਰੇ ਚੱਲ ਰਹੇ ਨੇ। ਸੋ ਪਹਿਲਾ ਚੁਪਹਿਰੇ ਦੀ ਅੱਜ ਸਮਾਪਤੀ ਹੈ, ਦੂਸਰਾ ਫਿਰ ਪਹਿਲੀ 31 ਤਰੀਕ ਨੂੰ ਹੋਣਾ ਹੈ ਜੀ। ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਪੋਹ ਦੇ ਖਤਮ ਹੁੰਦਿਆਂ ਹੀ ਦੇਖੋ ਵਿਆਹਾਂ ਦਾ ਸੀਜ਼ਨ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਜੀ। ਬਰਾਤ ਆਈ ਪਈ ਹੈ ਮੱਥਾ ਟੇਕਣ ਦੇ ਲਈ, ਚੱਲੀ ਹੈ ਬਰਾਤ ਤੇ ਮੱਥਾ ਟੇਕ ਕੇ ਮੈਂ ਉੱਪਰ ਆਇਆ ਸੀ ਤੇ ਅੱਜ ਥੋੜ੍ਹਾ ਫਰੀ ਸੀ, ਮੈਂ ਕਿਹਾ ਚਲੋ ਧੁੱਪੇ ਬੈਠ ਜਾਈਏ ਤੇ ਬਰਾਤ ਆਈ ਹੈ ਮੱਥਾ ਟੇਕਣ। ਸੋ ਵਿਆਹਾਂ ਦਾ ਸੀਜ਼ਨ ਵੀ ਆਪਣੇ ਜੋਰਾਂ ਸ਼ੋਰਾਂ 'ਤੇ ਹੈ। ਲੋ ਜੀ ਸਾਧ ਸੰਗਤ ਜੀ, ਆਏ ਸੀ ਅਮਨਜੋਤ ਨੂੰ ਛੋੜਨ ਦੇ ਲਈ ਤੇ ਬਹਾਦਰਗੜ੍ਹ ਸਾਹਿਬ ਤੱਕ ਤਾਂ ਧੁੰਦ ਸੀ, ਧੁੱਪ ਸੀ ਬਹੁਤ ਵਧੀਆ, ਤੇ ਜਿਉਂ ਹੀ ਬਹਾਦਰਗੜ੍ਹ ਕ੍ਰਾਸ ਕੀਤਾ ਤੇ ਧੁੰਦ ਕਹਿੰਦੀ ਕਿ ਮੈਂ ਹੀ ਮੈਂ ਆ, ਤੇ ਅੱਗੇ ਪਿੱਛੇ ਦਿਖਦਾ ਵੀ ਬਹੁਤ, ਵਿਜ਼ੀਬਿਲਟੀ ਘੱਟ ਹੈ। ਸੋ ਅਮਨਜੋਤ ਨੂੰ ਛੋੜਨ ਰਾਜਪੁਰੇ ਜਾ ਰਿਹਾ। ਸੋ ਮੈਂ ਦੱਸ ਰਿਹਾ ਸੀ ਕਿ ਚੁਪਹਿਰਾ ਸਾਹਿਬ ਚੱਲ ਰਹੇ ਨੇ ਤੇ ਚੁਪਹਿਰਾ ਸਾਹਿਬ 'ਚੋਂ ਜੋ ਹੈ ਅਗਲਾ ਚੁਪਹਿਰਾ 31 ਤਰੀਕ ਨੂੰ ਹੈ, 31 ਜਨਵਰੀ ਨੂੰ। ਨਾਲ ਹੀ 1 ਤਰੀਕ ਨੂੰ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਵੀ ਆ ਰਿਹਾ ਹੈ, 649ਵਾਂ। ਤੇ ਨਾਲ ਹੀ ਫਰਵਰੀ ਦੇ ਵਿੱਚ ਫਿਰ ਬਾਬਾ ਬੁੱਢਾ ਜੀ ਦਾ ਵੀ ਜਨਮ ਦਿਹਾੜਾ ਹੈ। ਸੋ ਸਾਧ ਸੰਗਤ ਜੀਓ, ਮਹਾਂਪੁਰਸ਼ਾਂ ਦੇ ਦਿਨ ਹੁੰਦੇ ਨੇ ਤੇ ਗੁਰੂ ਪਿਆਰਿਆਂ ਦੇ ਪਿਆਰ ਵਾਲਿਆਂ ਦੇ ਦਿਨ ਹੁੰਦੇ ਨੇ, ਤੇ ਇਹਨਾਂ ਦਿਨਾਂ 'ਤੇ ਗੁਰੂ ਘਰਾਂ 'ਚ ਜ਼ਰੂਰ ਹਾਜ਼ਰੀ ਭਰਿਆ ਕਰੋ, ਗੁਰੂ ਕੀ ਅਸੀਸ ਲਿਆ ਕਰੋ ਤੇ ਮਹਾਂਪੁਰਸ਼ਾਂ ਦੇ ਨਾਂ 'ਤੇ, ਪਿਆਰਿਆਂ ਦੇ, ਗੁਰੂ ਕੇ ਪਿਆਰਿਆਂ ਦੇ ਨਾਂ 'ਤੇ ਪ੍ਰਸ਼ਾਦ ਕਰਾ ਕੇ ਤੇ ਦੇਗ ਜ਼ਰੂਰ ਪ੍ਰਸ਼ਾਦ ਕਰਾਇਆ ਕਰੋ, ਤੇ ਇਹਦੇ ਨਾਲ ਉਹ ਮਹਾਂਪੁਰਸ਼ਾਂ ਦੀ ਅਸੀਸ ਮਿਲਦੀ ਹੈ ਤੇ ਨਾਲ ਹੀ ਗੁਰੂ ਪਿਆਰਿਆਂ ਦੀ ਅਸੀਸ ਮਿਲਦੀ ਹੈ ਤੇ ਸਤਿਗੁਰੂ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਿਸ਼ ਕਰਦੇ ਨੇ। ਸੋ ਬਾਬਾ ਬੁੱਢਾ ਜੀ ਦਾ ਵੀ ਜਨਮ ਦਿਹਾੜਾ ਜੋ ਹੈ ਸ਼ਾਇਦ 5 ਫਰਵਰੀ ਦਾ ਹੈ, ਉਹ ਵੀ ਆ ਰਿਹਾ ਹੈ, ਤੇ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਜੋ ਹੈ ਉਹ 1 ਫਰਵਰੀ ਦਾ ਹੈ। ਸੋ ਮਹਾਂਪੁਰਸ਼ ਹੋਏ ਨੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ, ਉਹਨਾਂ ਨੂੰ ਕੋਟਾਨ ਕੋਟ ਨਮਨ ਹੈ। ਸੋ ਇਤਨੀ ਹਾਜ਼ਰੀ ਪ੍ਰਵਾਨ ਕਰਨੀ ਜੀ, ਭੁੱਲ ਚੁੱਕ ਦੀ ਖਿਮਾ।